ਜੈ ਮਸੀਹ ਦੀ। ਅੱਜ ਅਸੀਂ ਅ, ਫਿਰੋਜ਼ਪੁਰ ਦੇ ਜਿਹੜੇ ਬਾਹਰਲੀ ਸਾਈਡ ਦੇ ਕੁਝ ਪਿੰਡ ਆ ਜਿਹੜੇ ਸਤਲੁਜ ਦਰਿਆ ਦੇ ਕੰਢੇ ਲੱਗਦੇ ਆ, ਉਹਨਾਂ ਤੱਕ ਆਏ ਆ। ਕੁਝ ਪਰਿਵਾਰ ਇੱਥੇ ਇੱਦਾਂ ਦੇ ਮਿਲੇ ਆ। ਅਗਰ ਆਪਾਂ ਹਾਲਾਤ ਦੇਖੀਏ ਤਾਂ ਇੱਧਰ ਪੂਰਾ ਜਿਹੜਾ ਪਾਣੀ ਚਾਰੋਂ ਪਾਸੇ, ਅਸੀਂ ਹੁਣ ਤਿੰਨ ਸ਼ਾਇਦ ਚਾਰ ਕਿਲੋਮੀਟਰ ਤੋਂ ਬੋਟ ਰਾਹੀਂ ਚੱਲ ਕੇ ਆਏ ਹਾਂ ਇੱਥੇ ਤੱਕ, ਬੜੀ ਮੁਸ਼ਕਲ ਨਾਲ ਪਹੁੰਚਿਆ ਗਿਆ। ਔਰ ਇਸ ਪਿੰਡ ਦੇ ਵਿੱਚ ਆਏ। ਭਾਜੀ, ਤੁਸੀਂ ਦੱਸੋ ਆਪਣੇ ਬਾਰੇ, ਪਿੰਡ ਕਿਹੜਾ ਆ ਤੇ ਕਿੱਦਾਂ, ਕਿੰਨੇ ਪਰਿਵਾਰ ਆ, ਕੀ ਚੱਲ ਰਿਹਾ?
ਮੇਰਾ ਨਾਮ ਮਹਿੰਦਰ ਸਿੰਘ ਜੀ, ਪਿੰਡ ਧੀਰੇ ਘਰੇ ਦਾ ਵਸਨੀਕ ਰਹਿਣ ਵਾਲਾ ਹਾਂ। ਬਾਕੀ ਜੋ ਪਾਣੀ ਦੇ ਹਾਲਾਤ ਸੀ ਬਹੁਤ ਮਾੜੇ ਸੀ, ਤੇ ਕਿਉਂਕਿ ਸਾਡੇ ਪਿੰਡ ਜਿਹੜਾ ਬੰਨੋਂ ਪਾਰ ਜਿਹੜਾ ਹੈਗਾ ਵਾ ਦੋ ਤਿੰਨ ਕਿਲੋਮੀਟਰ ਬਣ ਜਾਂਦਾ ਜੀ। ਉੱਥੋਂ ਇਹ ਵੀਰ ਹੋਣੀ ਤੇ ਚੱਲ ਕੇ ਸਾਡੇ ਪਿੰਡ ਜੋ ਪਾਣੀ ਜਿੱਥੋਂ ਤੱਕ ਕੋਈ ਪਹੁੰਚ ਨਹੀਂ ਸਕਿਆ, ਉੱਥੋਂ ਤੱਕ ਅੱਜ ਪਹੁੰਚੇ ਆ। ਬਾਕੀ ਇਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੋਰ ਵੀ ਐਨ ਜੀ ਓ ਜਿਹੜੀਆਂ ਲੱਗੀਆਂ ਹੋਈਆਂ ਵਾ ਸੇਵਾ ਤੇ, ਬਾਕੀ ਜਿਹੜੇ ਵੀਰਾਂ ਨੇ ਸੇਵਾ ਅੱਗੇ ਲੈ ਕੇ ਆਏ ਜੋ ਨਿਹਾਲ ਲਵੇਰੇ ਧੀਰੇ ਘਰ ਦੇ ਵਿੱਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜਦ ਬਿਲਕੁਲ ਕੰਢੇ ਦੇ
ਇਹ ਤੋਂ ਅੱਗੇ ਵੀ ਥੋੜਾ ਜਿਹਾ ਅੱਗੇ ਥੋੜਾ ਜਿਹਾ ਚੱਲੋਗੇ ਤੇ ਹੋਰ ਵੀ ਤੁਹਾਨੂੰ ਨਜ਼ਰ ਆਊਗਾ ਵੀ ਕਿੱਡੇ ਔਖੇ ਲੋਕ ਇੱਥੋਂ ਦੇ ਰਹਿਣ ਵਾਲੇ ਆ। ਬਾਕੀ ਜੋ ਸੁੱਕੇ ਥਾਂ ਦੇ ਪਿੱਛੇ ਆ, ਜੋ ਬੰਨੋਂ ਪਾਰ ਆ, ਉੱਥੇ ਆਉਂਦਾ ਵਾ ਸਮਾਨ ਸਾਰਾ ਹੀ, ਉੱਥੋਂ ਸੁੱਕੇ ਥਾਂ ਵਾਲੇ ਸਾਰਾ ਲੈ ਕੇ ਚਲੇ ਜਾਂਦੇ ਆ।
ਤੇ ਇੱਥੇ ਕੋਈ ਨਹੀਂ ਆਇਆ।
ਇੱਥੇ ਨਹੀਂ ਕੋਈ ਵੀ ਆਇਆ। ਇੱਥੇ ਤੁਸੀਂ ਅੱਜ ਸਿਰਫ ਆ ਮੌਕਾ ਵੇਖਿਆ ਆ ਕੇ, ਤੇ ਤੁਹਾਨੂੰ ਵੀ ਉਹ ਸਾਡੇ ਇਧਰੋਂ ਇਲਾਕੇ ਤੋਂ ਵੀਰ ਗਏ ਜਿਹੜਾ ਉਹ ਲੈ ਕੇ ਆਏ ਆ, ਤੁਹਾਨੂੰ ਸਹੀ ਟਿਕਾਣੇ ਤੇ ਲੈ ਆਏ, ਬਹੁਤ ਵਧੀਆ ਜਿਹੜਾ।
ਹਾਂਜੀ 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 ਇਸ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬੋਰਡ ਦੇ ਵਿੱਚ ਜਿਹੜੇ ਭਾਈ ਸਾਡੇ ਬੈਠੇ, ਇਹਨਾਂ ਨੇ ਸਾਡੀ ਬੜੀ ਮਦਦ ਕੀਤੀ ਔਰ ਅ- ਅ- ਇਹ ਨਾ ਹੁੰਦੇ ਸਾਨੂੰ ਪਤਾ ਨਹੀਂ ਲੱਗਣਾ ਸੀਗਾ।
ਹਾਂਜੀ ਹਾਂਜੀ।
ਹਾਂਜੀ, ਇਹਨਾਂ ਨੇ ਦੱਸਿਆ, ਕਹਿੰਦੇ ਜਾਓ ਉੱਥੇ ਤੱਕ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਚਲੋ ਜੀ, ਅਸੀਂ ਧੰਨਵਾਦ ਕਰਦੇ ਹਾਂ ਕਿ ਰੱਬ ਦੇ ਰੱਬ ਨੇ ਇਸ ਯੋਗ ਬਣਾਇਆ ਹੈ ਸਾਡੇ ਆਤਮਿਕ ਪਿਤਾ ਨੂੰ, ਅਪੋਸਟਲ ਅੰਕੁਰ ਜੀ ਨੂੰ। ਅੱਜ ਉਹਨਾਂ ਦੇ ਦੁਆਰਾ ਜਿਹੜਾ ਰਾਸ਼ਨ ਆ ਉਹ ਪਿੰਡਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਜੀ। ਸਾਰਿਆਂ ਨੂੰ ਜੈ ਮਸੀਹ ਦੀ। ਤੁਸੀਂ ਆ ਦੇਖ ਸਕਦੇ ਆ ਕਿ ਜਿਹੜੇ ਘਰ ਆ ਪੂਰੀ ਤਰ੍ਹਾਂ ਪਾਣੀ ਦੇ ਨਾਲ ਅੰਦਰੋਂ ਭਰੇ ਹੋਏ ਆ ਤੇ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਜ਼ਿਆਦਾ ਇੱਧਰ ਜਿਹੜਾ ਮੁਸ਼ਕਿਲ ਹੋ ਚੁੱਕਿਆ ਆ। ਬਣੀਆਂ ਬਣਾਈਆਂ ਦੀਵਾਰਾਂ ਜਿਹੜੀਆਂ ਉਹ ਢਹਿ ਗਈਆਂ ਹੋਈਆਂ ਆ ਤੇ ਪਾਣੀ ਪੂਰਾ ਪੂਰਾ ਪਾਣੀ ਅੰਦਰ ਵੜਿਆ ਹੋਇਆ।
ਉਹਨਾਂ ਦਾ ਫੁੱਫੜਕਾ ਵੀ ਆਪਾਂ ਇੱਥੇ ਦੇਣਾ ਤਾਏ ਉਹਨਾਂ ਨੂੰ। ਇਹਨਾਂ ਦਾ ਤਾਏ ਫੁੱਫੜਕਾ, ਹਾਂ, ਉਹਨਾਂ ਦਾ ਵੀ ਆਪਾਂ ਤਾਏ ਉਹਨਾਂ ਦੇ ਇੱਕੇ ਥਾਂ ਇੱਥੇ ਦੇ ਦੇਣਾ।
ਅੱਛਾ, ਉਹਨਾਂ ਦਾ।
ਉਹਨਾਂ ਅੱਜ ਆਏ ਨਾ, ਹੋ ਸਕਦਾ ਇੱਥੇ ਆਏ ਨਾ।
ਬਾਬਾ ਜੀ
ਹਾਂ,
ਥੱਲੇ ਲੋ ਭੈਣ ਜੀ, ਆਜੋ ਭੈਣ ਜੀ, ਅੱਗੇ ਆਜੋ। ਲਿਆ ਜਸ਼ਨ, ਲਿਆ ਦੋ ਪੈਕਟ ਤੇ ਭਾਈ ਫੜੋ।
ਉਹ ਮੈਂ ਭਰਾ ਇੱਧਰੋਂ ਨਹੀਂ ਆਈਆਂ ਨਹੀਂ ਆ, ਚੱਲ ਇੱਥੇ ਹੀ ਲਾ ਲੈਨੇ।
ਦਵਾਈਆਂ ਜੇ ਬੁਖਾਰ ਵਗੈਰਾ, ਹਾਂਜੀ, ਬੁਖਾਰ ਜੇ ਅੱਖਾਂ ਦਾ ਕੁਝ ਵੀ ਹੈ ਨਾ ਹੈਗਾ। ਹੋਰ ਵੀ।
ਇਹ ਹੋ ਗਿਆ ਸਿੱਟ ਆਹ ਰੱਖੋ ਜੀ। ਇਹ ਤੇ ਆ ਆ ਇਹਦਾ ਬੁਖਾਰ ਵਾਲੀ ਹੈ, ਬੁਖਾਰ ਜ਼ੁਕਾਮ ਵਗੈਰਾ ਹੋਵੇ। ਆ ਇਨਫੈਕਸ਼ਨ ਜੇ ਮਤਲਬ ਪਾਣੀ ਦਾ ਜੇ ਮੱਛਰ ਮੱਛਰ ਕੱਟ ਗਿਆ, ਇਹ ਅੱਖਾਂ 'ਚ ਪਾਉਣ ਵਾਲਾ ਕਰਦੇ ਆ, ਜੇ ਅੱਖਾਂ 'ਤੇ ਕੋਈ ਪ੍ਰੋਬਲਮ ਹੈ ਨਾ, ਉਹ ਵੀ ਹੁਣ ਬੜਾ ਠੰਡਾ ਪਾਣੀ ਦੇ ਨਾ। ਲੈ ਲਓ, ਆ ਲਓ ਭੈਣ ਜੀ, ਕੌਣ ਕੌਣ ਰਹਿ ਗਿਆ ਜੀ? ਆ ਲਓ ਜੀ।
ਇਹ ਨਾ ਉਧਰਲੇ ਘਰ ਵਾਲੇ ਤੇ ਜਿਹੜੇ ਉਹ ਅੱਗੇ ਜਾਣਾ ਸੀ, ਉਹ ਵੀ ਇੱਥੇ ਆ ਗਏ, ਉਹਨਾਂ ਨੂੰ ਬੁਲਾ ਹਾਂ।
ਉਹ ਆ ਗਏ ਕਿ ਬੁਲਾ ਲਓ, ਬੁਲਾ ਲਓ, ਬੁਲਾ ਲਓ। ਜੈ ਮਸੀਹ ਦੀ। ਅੱਜ ਅਸੀਂ ਅ, ਫਿਰੋਜ਼ਪੁਰ ਦੇ ਜਿਹੜੇ ਬਾਹਰਲੀ ਸਾਈਡ ਤੇ ਕੁਝ ਪਿੰਡ ਆ ਜਿਹੜੇ ਸਤਲੁਜ ਦਰਿਆ ਦੇ ਕੰਢੇ ਲੱਗਦੇ ਆ, ਉਹਨਾਂ ਤੱਕ ਆਏ ਆ। ਕੁਝ ਪਰਿਵਾਰ ਇੱਥੇ ਇਦਾਂ ਦੇ ਮਿਲੇ ਆ। ਅਗਰ ਆਪਾਂ ਹਾਲਾਤ ਦੇਖੀਏ ਤਾਂ ਇੱਧਰ ਪੂਰਾ ਜਿਹੜਾ ਪਾਣੀ ਚਾਰੋਂ ਪਾਸੇ। ਅਸੀਂ ਹੁਣ ਤਿੰਨ ਸ਼ਾਇਦ ਚਾਰ ਕਿਲੋਮੀਟਰ ਤੋਂ ਬੋਟ ਰਾਹੀਂ ਚੱਲ ਕੇ ਆਏ ਇੱਥੇ ਤੱਕ, ਬੜੀ ਮੁਸ਼ਕਲ ਨਾਲ ਪਹੁੰਚਿਆ ਗਿਆ ਔਰ ਇਸ ਪਿੰਡ ਦੇ ਵਿੱਚ ਆਏ। ਭਾਜੀ, ਤੁਸੀਂ ਦੱਸੋ ਆਪਣੇ ਬਾਰੇ, ਪਿੰਡ ਕਿਹੜਾ ਆ ਤੇ ਕਿੱਦਾਂ, ਕਿੰਨੇ ਪਰਿਵਾਰ ਆ, ਕੀ ਗੱਲ ਜੀ?
ਮੇਰਾ ਨਾਮ ਮਹਿੰਦਰ ਸਿੰਘ ਜੀ, ਪਿੰਡ ਧੀਰੇ ਘਰੇ ਦਾ ਵਸਨੀਕ ਰਹਿਣ ਵਾਲਾ ਹਾਂ। ਬਾਕੀ ਜੋ ਪਾਣੀ ਦੇ ਹਾਲਾਤ ਸੀ ਬਹੁਤ ਮਾੜੇ ਸੀ, ਤੇ ਕਿਉਂਕਿ ਸਾਡੇ ਪਿੰਡ ਜਿਹੜਾ ਬੰਨੋਂ ਪਾਰ ਜਿਹੜਾ ਹੈਗਾ ਵਾ ਦੋ ਤਿੰਨ ਕਿਲੋਮੀਟਰ ਬਣ ਜਾਂਦਾ ਜੀ। ਉੱਥੋਂ ਇਹ ਵੀਰ ਹੋਣੀ ਤੇ ਚੱਲ ਕੇ ਸਾਡੇ ਪਿੰਡ ਜੋ ਪਾਣੀ ਜਿੱਥੋਂ ਤੱਕ ਕੋਈ ਪਹੁੰਚ ਨਹੀਂ ਸਕਿਆ, ਉੱਥੋਂ ਤੱਕ ਅੱਜ ਪਹੁੰਚੇ ਆ। ਬਾਕੀ ਇਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹੋਰ ਵੀ ਐਨ ਜੀ ਓ ਜਿਹੜੀਆਂ ਲੱਗੀਆਂ ਹੋਈਆਂ ਵਾ ਸੇਵਾ ਤੇ, ਬਾਕੀ ਜਿਹੜੇ ਵੀਰਾਂ ਨੇ ਸੇਵਾ ਅੱਗੇ ਲੈ ਕੇ ਆਏ ਜੋ ਨਿਹਾਲ ਲਵੇਰੇ ਧੀਰੇ ਘਰ ਦੇ ਵਿੱਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜਦ ਬਿਲਕੁਲ ਕੰਢੇ ਦੇ ਉੱਤੇ
ਇਹ ਤੋਂ ਅੱਗੇ ਵੀ ਥੋੜਾ ਜਿਹਾ ਅੱਗੇ ਥੋੜਾ ਜਿਹਾ ਚੱਲੋਗੇ ਤੇ ਹੋਰ ਵੀ ਤੁਹਾਨੂੰ ਨਜ਼ਰ ਆਊਗਾ ਵੀ ਕਿੱਡੇ ਔਖੇ ਲੋਕ ਇੱਥੋਂ ਦੇ ਰਹਿਣ ਵਾਲੇ ਆ। ਬਾਕੀ ਜੋ ਸੁੱਕੇ ਥਾਂ ਦੇ ਪਿੱਛੇ ਆ, ਜੋ ਬੰਨੋਂ ਪਾਰ ਆ, ਉੱਥੇ ਆਉਂਦਾ ਵਾ ਸਮਾਨ ਸਾਰਾ ਹੀ, ਉੱਥੋਂ ਸੁੱਕੇ ਥਾਂ ਵਾਲੇ ਸਾਰਾ ਲੈ ਕੇ ਚਲੇ ਜਾਂਦੇ ਆ।
ਤੇ ਇੱਥੇ ਕੋਈ ਨਹੀਂ ਆਇਆ।
ਇੱਥੇ ਨਹੀਂ ਕੋਈ ਵੀ ਆਇਆ। ਇੱਥੇ ਤੁਸੀਂ ਅੱਜ ਸਿਰਫ ਆ ਮੌਕਾ ਵੇਖਿਆ ਆ ਕੇ, ਤੇ ਤੁਹਾਨੂੰ ਵੀ ਉਹ ਸਾਡੇ ਇਧਰੋਂ ਇਲਾਕੇ ਤੋਂ ਵੀਰ ਗਏ ਜਿਹੜਾ ਉਹ ਲੈ ਕੇ ਆਏ ਆ, ਤੁਹਾਨੂੰ ਸਹੀ ਟਿਕਾਣੇ ਤੇ ਲੈ ਆਏ, ਬਹੁਤ ਵਧੀਆ ਜਿਹੜਾ।
ਹਾਂਜੀ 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 ਇਸੇ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂ,
ਬੋਰਡ ਦੇ ਵਿੱਚ ਜਿਹੜੇ ਭਾਈ ਸਾਡੇ ਬੈਠੇ, ਇਹਨਾਂ ਨੇ ਸਾਡੀ ਬੜੀ ਮਦਦ ਕੀਤੀ ਔਰ ਅ- ਅ- ਇਹ ਨਾ ਹੁੰਦੇ ਸਾਨੂੰ ਪਤਾ ਨਹੀਂ ਲੱਗਣਾ ਸੀਗਾ।
ਹਾਂਜੀ ਹਾਂਜੀ।
ਹਾਂਜੀ, ਇਹਨਾਂ ਨੇ ਦੱਸਿਆ, ਕਹਿੰਦੇ ਜਾਓ ਉੱਥੇ ਤੱਕ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਚਲੋ ਜੀ, ਅਸੀਂ ਧੰਨਵਾਦ ਕਰਦੇ ਹਾਂ ਕਿ ਰੱਬ ਦੇ ਰੱਬ ਨੇ ਇਸ ਯੋਗ ਬਣਾਇਆ ਹੈ ਸਾਡੇ ਆਤਮਿਕ ਪਿਤਾ ਨੂੰ, ਅਪੋਸਟਲ ਅੰਕੁਰ ਜੀ ਨੂੰ। ਅੱਜ ਉਹਨਾਂ ਦੇ ਦੁਆਰਾ ਜਿਹੜਾ ਰਾਸ਼ਨ ਆ ਉਹ ਪਿੰਡਾਂ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਜੀ। ਸਾਰਿਆਂ ਨੂੰ ਜੈ ਮਸੀਹ। ਤੁਸੀਂ ਆ ਦੇਖ ਸਕਦੇ ਆ ਕਿ ਜਿਹੜੇ ਘਰ ਆ ਪੂਰੀ ਤਰ੍ਹਾਂ ਪਾਣੀ ਦੇ ਨਾਲ ਅੰਦਰੋਂ ਭਰੇ ਹੋਏ ਆ ਤੇ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਜ਼ਿਆਦਾ ਇੱਧਰ ਜਿਹੜਾ ਮੁਸ਼ਕਿਲ ਹੋ ਚੁੱਕਿਆ ਆ।
ਹਾਂ, ਧਮਾਕਾ ਦੇਤਾ ਇਹ ਆਪਾਂ
ਬਣੀਆਂ ਬਣਾਈਆਂ ਦੀਵਾਰਾਂ ਜਿਹੜੀਆਂ ਉਹ ਢਹਿ ਗਈਆਂ ਹੋਈਆਂ ਆ ਤੇ ਪਾਣੀ ਪੂਰਾ ਪੂਰਾ ਪਾਣੀ ਅੰਦਰ ਵੜਿਆ ਹੋਇਆ।
ਉਹਨਾਂ ਦਾ ਫੁੱਫੜਕਾ ਵੀ ਆਪਾਂ ਇੱਥੇ ਦੇਣਾ ਤਾਏ ਉਹਨਾਂ ਨੂੰ। ਕਿਹਨਾਂ ਦਾ ਤਾਏ ਫੁੱਫੜਕਾ? ਅੱਛਾ, ਉਹਨਾਂ ਦਾ। ਆਹੋ, ਉਹਨਾਂ ਦਾ ਵੀ ਆਪਾਂ ਤਾਏ ਉਹਨਾਂ ਦੇ ਇੱਕੇ ਥਾਂ ਇੱਥੇ ਦੇ ਦੇਣਾ। ਉਹਨਾਂ ਅੱਜ ਆ ਜਾਣਾ, ਹੋ ਸਕਦਾ ਇੱਥੇ ਆ ਜਾਣਾ। ਹਾਂ।
ਬਿਲਕੁਲ ਦਿੱਤਿਆ।
ਉਹ ਬੱਲੇ ਆ ਡੂੰਘਾ ਨਾ ਲੈ ਉਰੇ।
ਆਜੋ ਭੈਣ ਜੀ, ਅੱਗੇ ਆਜੋ। ਲਿਆ ਜਸ਼ਨ, ਲਿਆ ਦੋ ਪੈਕਟ ਤੇ ਪਈ ਹੁਣ।
ਉਹ ਮੈਂ ਤੇ ਭਰਾ ਇੱਧਰ ਉਹੀ ਆਈਆਂ ਤੇ ਚੱਲ ਇੱਥੇ ਲਾ ਲੈਨੇ।
ਦਵਾਈਆਂ ਜੇ ਬੁਖਾਰ ਵਗੈਰਾ, ਹਾਂਜੀ, ਬੁਖਾਰ ਜੇ ਅੱਖਾਂ ਦਾ ਕੁਝ ਵੀ ਹੈ ਨਾ ਹੈਗਾ ਉਹ ਵੀ। ਆਹ ਰੱਖੋ ਜੀ। ਇਹ ਆ ਆਹ ਇਹਦਾ ਬੁਖਾਰ ਵਾ ਜੀ, ਬੁਖਾਰ ਜ਼ੁਕਾਮ ਵਗੈਰਾ ਵਾ। ਆਹ ਇਨਫੈਕਸ਼ਨ, ਇਹ ਮਤਲਬ ਪਾਣੀ ਦਾ ਵੀ ਮੱਛਰ ਮੱਛਰ ਕੱਟ ਗਿਆ। ਇਹ ਅੱਖਾਂ 'ਚ ਪਾਉਣ ਵਾਲਾ ਹੈਗਾ, ਜੇ ਅੱਖਾਂ ਦਾ ਕੋਈ ਪ੍ਰੋਬਲਮ ਇਹ ਹੋਗਾ ਠੰਡਾ ਠੀਕ ਹੈ ਨਾ। ਲਿਆ ਲਿਆ। ਆ ਲਓ ਭੈਣ ਜੀ। ਕੌਣ ਕੌਣ ਰਹਿ ਗਿਆ ਜੀ? ਆ ਲਓ ਜੀ।
ਇੱਧਰ ਰਹਿ ਗਿਆ। ਉਹ ਵੀ ਇੱਥੇ ਆ ਗਏ।
ਉਹ ਆ ਗਏ।
ਹਾਂ।
ਬੁਲਾ ਲਓ, ਬੁਲਾ ਲਓ, ਬੁਲਾ ਲਓ।